ਖੁਸ਼ਵੰਤ ਸਿੰਘ ਦੇ ਨਾਵਲ ਰੰਨਾ ਵਿੱਚ ਧੰਨਾ ਦਾ ਦੂਜਾ ਭਾਗ, ਮੋਹਨ ਕੁਮਾਰ ਦੀਆਂ ਯਾਦਾਂ ਦਾ ਅਗਲਾ ਅੰਕ 21, ਸ਼ੁਸਾਂਥਿਕਾ ਭਾਗ ਪਹਿਲਾ। ਮੌਲੀ ਤੋਂ ਬਿਨਾਂ ਜ਼ਿੰਦਗੀ ਬਿਤਾਉਣ ਦੀ ਆਦਤ ਪੈਣ ਵਿੱਚ ਲੰਮਾ ਸਮਾਂ ਲੱਗ ਗਿਆ। ਵਿਛੋੜੇ ਦੀ ਤਕਲੀਫ ਜਾਣ ਵਾਲਿਆਂ ਨੂੰ ਘੱਟ ਹੁੰਦੀ ਹੈ, ਪਰ ਪਿੱਛੇ ਰਹਿਣ ਵਾਲੇ ਨੂੰ ਜ਼ਿਆਦਾ। ਮੇਰੇ ਲਈ ਤਾਂ ਇਹ ਵਿਛੋੜਾ ਹੋਰ ਵੀ ਔਖਾ ਸੀ, ਕਿਉਂਕਿ ਮੌਲੀ ਨੇ ਮੇਰੀ ਜ਼ਿੰਦਗੀ ਨੂੰ ਇੰਨਾ ਭਰਪੂਰ ਕਰ ਦਿੱਤਾ ਸੀ ਕਿ ਜਿਹੜਾ ਖਾਲੀਪਨ ਪੈਦਾ ਹੋਇਆ ਉਹ ਬਹੁਤ ਤਕਲੀਫਦੇਹ ਸੀ। ਕਈ ਵਾਰੀ ਮੈਂ ਸੋਚਿਆ ਕਿ ਮੈਂ ਉੱਡ ਕੇ ਗੋਆ ਜਾਵਾਂ ਤੇ ਸਾਰੇ ਹੋਟਲਾਂ ਵਿੱਚ ਉਹਦੀ ਭਾਲ ਕਰਾਂ। ਇਹ ਕੋਈ ਅਸੰਭਵ ਕੰਮ ਨਹੀਂ ਸੀ, ਪਰ ਮੈਂ ਆਪਣੇ ਆਪ ਨੂੰ ਰੋਕਦਾ ਰਿਹਾ। ਅਸਲ ਵਿੱਚ ਮੈਂ ਉਸ ਨੂੰ ਕੁਝ ਵੀ ਪੇਸ਼ਕਸ਼ ਨਹੀਂ ਸੀ ਕਰ ਸਕਦਾ ਤੇ ਮੇਰੀ ਹਾਜ਼ਰੀ ਨਾਲ ਉਸ ਨੂੰ ਪਰੇਸ਼ਾਨੀ ਹੋਣੀ ਸੀ। ਉਹਦੇ ਪਰਿਵਾਰ ਤੇ ਦੋਸਤਾਂ ਨੇ ਇਹ ਸੋਚ ਲੈਣਾ ਸੀ ਕਿ ਦਿੱਲੀ ਦਾ ਉਸ ਦਾ ਦੌਰਾ ਉਸ ਦੇ ਪੇਸ਼ੇ ਨਾਲ ਸੰਬੰਧਿਤ ਨਹੀਂ ਸੀ, ਸਗੋਂ ਹੋਰਨਾਂ ਕਾਰਨਾਂ ਕਰਕੇ ਸੀ ਜਿਨ੍ਹਾਂ ਨੂੰ ਉਹਨਾਂ ਪ੍ਰਵਾਨ ਨਹੀਂ ਸੀ ਕਰਨਾ। ਇਸ ਦੇ ਨਾਲ ਹੀ ਮੈਨੂੰ ਉਹ ਗੱਲ ਵੀ ਚੇਤੇ ਆਈ ਜਿਹੜੀ ਉਹਨੇ ਛੱਤ ਤੇ ਕੀਤੇ ਗਏ ਬਿਹਤਰੀਨ ਸਹਿਵਾਸ ਤੋਂ ਬਾਅਦ ਕਹੀ ਸੀ। ਉਸ ਕਿਹਾ ਸੀ ਕਿ ਇਸ ਤਜਰਬੇ ਨੂੰ ਦੁਹਰਾਉਣ ਦੀ ਕਦੇ ਕੋਸ਼ਿਸ਼ ਨਾ ਕਰੀਂ। ਉਹ ਤਾਂ ਚਾਹੇਗੀ ਕਿ ਅਸੀਂ ਮੁੜ ਕਦੇ ਨਾ ਮਿਲੀਏ। ਉਹ ਕਦੇ ਵੀ ਨਿਰਾਸ਼ਾ ਦਾ ਖਤਰਾ ਮੁੱਲ ਨਹੀਂ ਲਵੇਗੀ। ਹੌਲੀ-ਹੌਲੀ ਮੈਂ ਆਪਣੇ ਆਪ ਨੂੰ ਇਸ ਗੱਲ ਲਈ ਤਿਆਰ ਕਰ ਲਿਆ ਕਿ ਮੈਂ ਮੌਲੀ ਨੂੰ ਕਦੇ ਵੀ ਨਹੀਂ ਮਿਲਾਂਗਾ। ਹੌਲੀ-ਹੌਲੀ ਉਹਦੀ ਯਾਦ ਧੁੰਦਲੀ ਹੁੰਦੀ ਗਈ ਤੇ ਆਖਰਕਾਰ ਇਹ ਇੱਕ ਸੁਆਦਲੀ ਯਾਦ ਬਣ ਕੇ ਰਹਿ ਗਈ। ਜਦੋਂ ਮੈਨੂੰ ਤਲਾਕ ਮਿਲ ਗਿਆ ਤਾਂ ਮੈਂ ਮਹਿਸੂਸ ਕੀਤਾ ਕਿ ਹੁਣ ਮੈਂ ਸੋਨੂ ਤੋਂ ਆਜ਼ਾਦ ਹੋ ਗਿਆ ਅਤੇ ਜਿਵੇਂ ਚਾਹਾਂ ਆਪਣੀ ਜ਼ਿੰਦਗੀ ਬਤੀਤ ਕਰ ਸਕਦਾ ਹਾਂ, ਪਰ ਉਸ ਦਾ ਪਰਛਾਵਾਂ ਮੇਰਾ ਸਦਾ ਹੀ ਪਿੱਛਾ ਕਰਦਾ ਰਹਿੰਦਾ। ਜਦੋਂ ਵੀ ਮੈਂ ਜਿਮਖਾਨਾ ਜਾਂ ਗੋਲਫ ਕਲੱਬ ਜਾਂਦਾ, ਮੈਂ ਮਹਿਸੂਸ ਕਰਦਾ ਕਿ ਮੇਰੇ ਮਿੱਤਰਾਂ ਤੇ ਉਹਨਾਂ ਦੀਆਂ ਪਤਨੀਆਂ ਦਾ ਮੇਰੇ ਪ੍ਰਤੀ ਵਤੀਰਾ ਬਦਲ ਗਿਆ। ਉਹ ਮੇਰੇ ਵੱਲ ਇੰਜ ਵੇਖਦੇ ਜਿਵੇਂ ਮੈਨੂੰ ਪਹਿਲੀ ਵਾਰ ਦੇਖ ਰਹੇ ਹੋਣ। ਮਰਦ ਕੁਝ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਜਿਹੜੀਆਂ ਮੈਨੂੰ ਤਕਲੀਫ ਪਹੁੰਚਾਉਂਦੀਆਂ। ਇੱਕ ਵਾਰ ਤਾਂ ਇੱਕ ਬੰਦੇ ਨੇ ਮੇਰੀ ਪਿੱਠ ਤੇ ਹੱਥ ਮਾਰ ਕੇ ਕਿਹਾ, "ਓ ਯਾਰ ਮੋਹਨ, ਤੂੰ ਤਾਂ ਛੁਪਿਆ ਰੁਸਤਮ ਨਿਕਲਿਆ। ਸਾਨੂੰ ਪਤਾ ਲੱਗਿਆ ਕਿ ਤੂੰ ਤਾਂ ਤੀਸ ਮਾਰ ਖਾਂ ਤੇ ਸੈਕਸ ਦਾ ਮੁਹੰਮਦ ਅਲੀ।" ਮੈਂ ਗੱਲ ਨੂੰ ਹੱਸ ਕੇ ਟਾਲਣ ਦੀ ਕੋਸ਼ਿਸ਼ ਕੀਤੀ। ਇੱਕ ਹੋਰ ਮੌਕੇ ਤੇ ਇੱਕ ਔਰਤ ਨੇ ਭਰੇ ਇਕੱਠ ਵਿੱਚ ਪੁੱਛਿਆ, "ਮੋਹਨ ਜੀ, ਮੈਂ ਸੁਣਿਆ ਕਿ ਤੁਸੀਂ ਦੁਬਾਰਾ ਸ਼ਾਦੀ ਕਰਵਾ ਰਹੇ ਹੋ, ਕੀ ਇਹ ਸੱਚ ਹੈ?" ਮੈਂ ਜਵਾਬ ਦਿੱਤਾ, "ਮੈਂ ਤਾਂ ਇਹਦੇ ਬਾਰੇ ਸੁਣਿਆ ਨਹੀਂ, ਇਸ ਲਈ ਹੋ ਸਕਦਾ ਕਿ ਠੀਕ ਹੀ ਹੋਵੇ।" ਉਹ ਰਤਾ ਕੁ ਸ਼ਰਮਾਈ, ਪਰ ਫਿਰ ਕਹਿਣ ਲੱਗੀ, "ਜੇ ਮੈਂ ਕੋਈ ਗਲਤ ਗੱਲ ਕਹੀ ਹੈ ਤਾਂ ਮਾਫ ਕਰਨਾ, ਪਰ ਹਰ ਕੋਈ ਮੈਨੂੰ ਦੱਸਦਾ ਹੈ ਕਿ ਤੁਸੀਂ ਦੱਖਣ ਦੀ ਕਿਸੇ ਲੇਡੀ ਡਾਕਟਰ ਨਾਲ ਸ਼ਾਦੀ ਕਰਵਾ ਰਹੇ ਹੋ।" ਮੈਨੂੰ ਪਤਾ ਸੀ ਕਿ ਉਹ ਮੌਲੀ ਦਾ ਜ਼ਿਕਰ ਕਰ ਰਹੀ ਸੀ। ਮੈਂ ਉਹਨੂੰ ਜਵਾਬ ਦਿੱਤਾ, "ਮੈਂ ਬੜਾ ਧੰਨਵਾਦੀ ਹੋਵਾਂਗਾ ਕਿ ਜੇ ਤੁਸੀਂ ਮੈਨੂੰ ਉਸ ਲੇਡੀ ਡਾਕਟਰ ਨਾਲ ਮਿਲਾ ਦੇਵੋ। ਸ਼ਾਦੀ ਤੋਂ ਪਹਿਲਾਂ ਮੈਂ ਉਹਨੂੰ ਜਾਣਨਾ ਚਾਹਾਂਗਾ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਸਾਰੀ ਗੱਪਸ਼ਪ ਲਈ ਸੋਨੂ ਜ਼ਿੰਮੇਵਾਰ ਸੀ। ਉਹਦੇ ਨੌਕਰਾਂ ਨੂੰ ਮੇਰੇ ਨੌਕਰਾਂ ਤੋਂ ਪਤਾ ਲੱਗ ਗਿਆ ਹੋਣਾ ਕਿ ਲੇਡੀ ਡਾਕਟਰ ਕਹਾਉਂਦੀ ਕੋਈ ਔਰਤ ਮੇਰੇ ਨਾਲ ਰਹਿ ਰਹੀ ਹੈ। ਮੇਰੀ ਬਦਮਿਜਾਜ਼ ਸਾਬਕਾ ਪਤਨੀ ਮੇਰੀ ਨਿੱਜੀ ਜ਼ਿੰਦਗੀ ਬਾਰੇ ਗੱਲਾਂ ਕਰਨ ਦਾ ਕੋਈ ਮੌਕਾ ਨਹੀਂ ਸੀ ਖੁੰਝਾਉਂਦੀ। ਉਸ ਦੇ ਯਤਨਾਂ ਕਰਕੇ ਦਿੱਲੀ ਵਿੱਚ ਇਹ ਅਫਵਾਹਾਂ ਫੈਲੀਆਂ ਹੋਣਗੀਆਂ। ਮੈਂ ਕਲੱਬਾਂ ਵਿੱਚ ਇਸ ਲਈ ਜਾਂਦਾ ਸਾਂ ਕਿ ਦੋਸਤਾਂ ਵਿੱਚ ਬੈਠ ਕੇ ਆਨੰਦ ਮਾਣ ਸਕਾਂ, ਪਰ ਇਸ ਨਾਲ ਸਗੋਂ ਮੈਂ ਹੋਰ ਤਣਾਅ ਵਿੱਚ ਆ ਜਾਂਦਾ ਤੇ ਵਿਸਕੀ ਮੇਰੇ ਪੇਟ ਵਿੱਚ ਉਛਾਲੇ ਮਾਰਨ ਲੱਗਦੀ। ਸੋਨੂ ਨੇ ਇਸ ਗੱਲ ਵਿੱਚ ਸਫਲਤਾ ਹਾਸਲ ਕਰ ਲਈ ਸੀ ਕਿ ਲੋਕਾਂ ਦੀਆਂ ਨਜ਼ਰਾਂ ਵਿੱਚ ਮੈਂ ਇੱਕ ਔਰਤਬਾਜ਼ ਬਣ ਗਿਆ ਸਾਂ। ਭਾਵੇਂ ਬਹੁਤ ਸਾਰੀਆਂ ਨੌਜਵਾਨ ਔਰਤਾਂ ਮੈਨੂੰ ਉਤਸੁਕਤਾ ਨਾਲ ਦੇਖਦੀਆਂ ਸਨ, ਫਿਰ ਵੀ ਉਹਨਾਂ ਚੋਂ ਕਿਸੇ ਦੀ ਵੀ ਇੰਨੀ ਹਿੰਮਤ ਨਹੀਂ ਸੀ ਕਿ ਮੇਰੇ ਨਾਲ ਕਦਮ ਮਿਲਾ ਕੇ ਤੁਰ ਸਕਣ। ਉਹਨਾਂ ਦੇ ਮਾਪਿਆਂ ਦੀਆਂ ਨਜ਼ਰਾਂ ਵਿੱਚ ਮੈਂ ਇੱਕ ਲਫੰਗਾ ਆਦਮੀ ਸਾਂ ਜਿਹੜਾ ਮਾੜੀਆਂ ਔਰਤਾਂ ਦੇ ਚੱਕਰ ਵਿੱਚ ਫਸਿਆ ਹੋਇਆ ਸੀ। ਮੈਨੂੰ ਸਭ ਤੋਂ ਵੱਡੀ ਚਿੰਤਾ ਇਸ ਗੱਲ ਦੀ ਸੀ ਕਿ ਸਾਧਾਰਨ ਮਾਨਵੀ ਮਰਿਆਦਾ ਵੀ ਗੁੰਮ ਹੁੰਦੀ ਜਾ ਰਹੀ ਸੀ। ਜੋ ਕੁਝ ਮੈਂ ਕੀਤਾ ਸੀ ਉਸ ਵਿੱਚ ਕੁਝ ਵੀ ਗੰਦਾ ਨਹੀਂ ਸੀ, ਪਰ ਲੋਕਾਂ ਦੀਆਂ ਨਜ਼ਰਾਂ ਤੇ ਟਿੱਪਣੀਆਂ ਕਾਰਨ ਮੈਂ ਇੱਕ ਗੰਦਾ ਵਿਅਕਤੀ ਬਣ ਗਿਆ ਸਾਂ। ਹੌਲੀ-ਹੌਲੀ ਮੈਂ ਕਲੱਬਾਂ ਵਿੱਚ ਜਾਣਾ ਬੰਦ ਕਰ ਦਿੱਤਾ ਤੇ ਪਾਰਟੀਆਂ ਦੇ ਸੱਦੇ ਵੀ ਰੱਦ ਕਰਨੇ ਸ਼ੁਰੂ ਕਰ ਦਿੱਤੇ। ਮੈਂ ਘਰ ਹੀ ਰਹਿੰਦਾ, ਇਕੱਲਿਆਂ ਸ਼ਰਾਬ ਪੀਂਦਾ, ਸੰਗੀਤ ਸੁਣਦਾ ਜਾਂ ਟੀਵੀ ਵੇਖਦਾ। ਮੈਂ ਇੱਕ ਐਸਾ ਵਿਅਕਤੀ ਬਣ ਗਿਆ ਸਾਂ ਜਿਸ ਨੂੰ ਕੋਈ ਵੀ ਪਿਆਰ ਨਹੀਂ ਸੀ ਕਰਦਾ। ਕੁਝ ਸਮੇਂ ਤੱਕ ਤਾਂ ਆਪਣੀ ਇਕੱਲਤਾ ਦਾ ਆਨੰਦ ਮਾਣਦਾ ਰਿਹਾ। ਮੈਂ ਸੋਚਦਾ ਹੁੰਦਾ ਸਾਂ ਕਿ ਥੋੜ੍ਹੇ ਸਮੇਂ ਲਈ ਰਖੇਲਾਂ ਰੱਖਣ ਦਾ ਮੇਰਾ ਤਜਰਬਾ ਸਫਲ ਹੋਇਆ ਜਾਂ ਨਹੀਂ। ਇਹ ਸਫਲ ਹੋ ਸਕਦਾ ਸੀ ਜੇ ਸੋਨੂ ਨੇ ਮੈਨੂੰ ਆਪਣੇ ਮਨ ਵਿੱਚੋਂ ਕੱਢ ਦਿੱਤਾ ਹੁੰਦਾ ਅਤੇ ਮੇਰੇ ਖਿਲਾਫ ਪ੍ਰਚਾਰ ਬੰਦ ਕਰ ਦਿੱਤਾ ਹੁੰਦਾ। ਦੂਜੇ ਪਾਸੇ ਇਹ ਗੱਲ ਵੀ ਸਹੀ ਹੈ ਕਿ ਜੇ ਸੋਨੂ ਨਾ ਹੁੰਦੀ ਤਾਂ ਕੋਈ ਹੋਰ ਮਰਦ ਜਾਂ ਔਰਤ ਹੁੰਦੀ ਜਿਸ ਨੂੰ ਮੇਰੇ ਮੌਜ ਮੇਲੇ ਤੋਂ ਤਕਲੀਫ ਹੁੰਦੀ, ਪਰ ਜਿਸ ਤਰ੍ਹਾਂ ਦੇ ਗੁਪਤ ਸਬੰਧ ਮੈਂ ਬਣਾ ਰਿਹਾ ਸਾਂ ਉਹਨਾਂ ਦੀ ਥਾਂ ਹੋਰ ਕੀ ਕੀਤਾ ਜਾ ਸਕਦਾ ਸੀ? ਮੇਰੇ ਨਾਲ ਖੁੱਲ੍ਹੇ ਤੌਰ ਤੇ ਕਿਹੜੀ ਔਰਤ ਤੁਰ ਸਕਦੀ ਸੀ ਜਿਸ ਦੇ ਮਾਪੇ, ਭਰਾ, ਭੈਣਾਂ, ਸਾਬਕਾ ਪਤੀ ਵਗੈਰਾ ਇਸ ਗੱਲ ਨੂੰ ਬਰਦਾਸ਼ਤ ਕਰ ਲੈਣ ਕਿ ਉਹ ਇੱਕ ਤਲਾਕਸ਼ੁਦਾ ਬੰਦੇ ਨਾਲ ਦੋਸਤੀ ਗੰਢ ਲਵੇ? ਮੈਨੂੰ ਇਸ ਮੁਸ਼ਕਲ ਵਿੱਚੋਂ ਕੋਈ ਰਸਤਾ ਨਹੀਂ ਸੀ ਲੱਭਦਾ ਕਿਉਂਕਿ ਮੈਨੂੰ ਲਗਾਤਾਰ ਸਹਿਵਾਸ ਦੀ ਲੋੜ ਪੈਂਦੀ ਸੀ। ਕੁਝ ਮਹੀਨਿਆਂ ਦੇ ਵਕਫੇ ਬਾਅਦ ਮੈਨੂੰ ਸਾਥੀ ਬਦਲਣ ਦੀ ਲੋੜ ਵੀ ਪੈਂਦੀ ਸੀ। ਮੈਨੂੰ ਤਾਂ ਚਕਲਿਆਂ ਵਿੱਚ ਜਾਣਾ ਜਾਂ ਕਾਲ ਗਰਲਜ਼ ਨੂੰ ਸੱਦਣਾ ਚੰਗਾ ਨਹੀਂ ਸੀ ਲੱਗਦਾ ਕਿਉਂਕਿ ਇਹ ਇੱਕੋ ਇੱਕ ਦਿਨ ਵਿੱਚ ਕਈ ਕਈ ਮਰਦਾਂ ਦਾ ਸਾਥ ਦਿੰਦੀਆਂ ਸਨ। ਮੈਂ ਤਾਂ ਇਹ ਚਾਹੁੰਦਾ ਸਾਂ ਕਿ ਜਿਹੜੀ ਔਰਤ ਮੇਰੇ ਨਾਲ ਸੰਬੰਧ ਬਣਾਵੇ ਉਹ ਸਿਰਫ ਮੇਰੇ ਤੱਕ ਹੀ ਸੀਮਿਤ ਰਹੇ। ਮੈਥੋਂ ਵਿਛੋੜਾ ਕਰਨ ਤੋਂ ਬਾਅਦ ਉਹ ਕੀ ਕਰਦੀ ਹੈ ਇਸ ਬਾਰੇ ਕੁਝ ਕਹਿਣ ਦਾ ਮੈਨੂੰ ਕੋਈ ਹੱਕ ਨਹੀਂ ਸੀ। ਮੈਂ ਇਹ ਵੀ ਮਹਿਸੂਸ ਕਰ ਰਿਹਾ ਸਾਂ ਕਿ ਔਰਤਾਂ ਨਾਲ ਜਿਸ ਤਰ੍ਹਾਂ ਦੇ ਸੰਬੰਧ ਮੈਂ ਬਣਾ ਰਿਹਾ ਸਾਂ ਉਸ ਨਾਲ ਮੈਂ ਸਮਾਜੀ ਤੌਰ ਤੇ ਕੱਟਿਆ ਜਾ ਰਿਹਾ ਸਾਂ। ਮੈਨੂੰ ਇਹ ਗੱਲ ਪਸੰਦ ਨਹੀਂ ਸੀ। ਮੈਂ ਆਪਣਾ ਸਤਿਕਾਰ ਮੁੜ ਹਾਸਲ ਕਰਨਾ ਚਾਹੁੰਦਾ ਸਾਂ, ਪਰ ਮੈਂ ਇਹ ਸਤਿਕਾਰ ਉਸ ਸਮਾਜ ਵਿੱਚ ਕਿਵੇਂ ਹਾਸਲ ਕਰ ਸਕਦਾ ਸਾਂ ਜਿਹੜਾ ਇਕੱਲਿਆਂ ਅਤੇ ਇੱਛਕ ਔਰਤਾਂ ਨਾਲ ਮੇਰੇ ਸੰਬੰਧਾਂ ਨੂੰ ਪ੍ਰਵਾਨ ਕਰਨ ਲਈ ਤਿਆਰ ਨਹੀਂ ਸੀ। ਜਿੰਨੀ ਦੇਰ ਤੱਕ ਮੌਲੀ ਦਿੱਲੀ ਵਿੱਚ ਸੀ ਉਨੀ ਦੇਰ ਤੱਕ ਮੈਂ ਮਹੀਨੇ ਮਗਰੋਂ ਹਰਿਦੁਆਰ ਜਾਣ ਦਾ ਸਿਲਸਿਲਾ ਵੀ ਬੰਦ ਕੀਤਾ ਰੱਖਿਆ ਸੀ। ਉਸ ਦੇ ਜਾਣ ਤੋਂ ਬਾਅਦ ਮੈਨੂੰ ਕਾਫੀ ਗਲਾਨੀ ਮਹਿਸੂਸ ਹੋਈ ਕਿਉਂਕਿ ਗੰਗਾ ਬੜੇ ਅਚੰਭਕ ਤਰੀਕੇ ਨਾਲ ਮੇਰੀ ਆਤਮਿਕ ਸ਼ਾਂਤੀ ਦਾ ਸਾਧਨ ਬਣਦੀ ਸੀ।
ਮੇਰੇ ਪਿਤਾ ਜੀ ਦੀ ਮੌਤ ਇਸ ਦੇ ਕਿਨਾਰੇ ਹੋਈ ਸੀ। ਉਹਨਾਂ ਦੀਆਂ ਅਸਥੀਆਂ ਇਸ ਦੇ ਪਾਣੀ ਵਿੱਚ ਪ੍ਰਵਾਹ ਕੀਤੀਆਂ ਗਈਆਂ ਸਨ ਤੇ ਆਪਣੇ ਆਖਰੀ ਸਾਲਾਂ ਦੌਰਾਨ ਗੁਰਦੁਆਰਿਆਂ ਜਾਂ ਮੰਦਰਾਂ ਵਿੱਚ ਜਾਣ ਦੀ ਥਾਂ ਮੇਰੇ ਪਿਤਾ ਗੰਗਾ ਵਿੱਚ ਰੋਜ਼ਾਨਾ ਇਸ਼ਨਾਨ ਕਰਨ ਨੂੰ ਤਰਜੀਹ ਦਿੰਦੇ ਸਨ। ਆਪਣੇ ਪਿਤਾ ਤੋਂ ਹੀ ਮੈਂ ਇਸ ਸਭ ਤੋਂ ਪਵਿੱਤਰ ਦਰਿਆ ਦੇ ਸਤਿਕਾਰ ਦੀ ਭਾਵਨਾ ਹਾਸਲ ਕੀਤੀ ਸੀ। ਜਿਸ ਆਸ਼ਰਮ ਵਿੱਚ ਮੈਂ ਆਪਣੇ ਪਿਤਾ ਵਾਲਾ ਕਮਰਾ ਆਪਣੇ ਲਈ ਰਾਖਵਾਂ ਰੱਖ ਰਿਹਾ ਸੀ, ਉਸ ਦੇ ਸੈਕਟਰੀ ਵੱਲੋਂ ਪਾਏ ਗਏ ਇੱਕ ਪੋਸਟ ਕਾਰਡ ਵਿੱਚ ਮੇਰੀ ਸਿਹਤ ਦਾ ਹਾਲ ਚਾਲ ਪੁੱਛਿਆ ਗਿਆ ਸੀ। ਨਾਲ ਹੀ ਇਹ ਵੀ ਪੁੱਛਿਆ ਗਿਆ ਸੀ ਕਿ ਕਈ ਮਹੀਨਿਆਂ ਤੋਂ ਮੈਂ ਦਰਸ਼ਨ ਕਿਉਂ ਨਹੀਂ ਸੀ ਦਿੱਤੇ। ਇਸ ਨਾਲ ਮੈਂ ਆਪਣਾ ਮਨ ਬਣਾ ਲਿਆ। ਮੈਂ ਆਪਣੀ ਡਾਇਰੀ ਦੇਖੀ ਤੇ ਜਵਾਬੀ ਖੱਤ ਲਿਖਿਆ ਕਿ ਅਗਲੀ ਪੂਰਨਮਾਸ਼ੀ ਤੇ ਮੈਂ ਉੱਥੇ ਹੋਵਾਂਗਾ। ਕਾਕਟੇਲ ਪਾਰਟੀਆਂ ਵਿੱਚ ਦੋਸਤਾਂ ਨਾਲ ਗੱਲਾਂ ਕਰਦੇ ਹੋਏ ਮੈਂ ਕਈ ਵਾਰੀ ਸ਼ਾਮ ਵੇਲੇ ਦੀ ਆਰਤੀ ਦਾ ਜ਼ਿਕਰ ਕੀਤਾ ਸੀ। ਮੈਂ ਉਹਨਾਂ ਨੂੰ ਦੱਸਦਾ ਸੀ, ਜੇ ਤੁਸੀਂ ਜਿਉਂਦੇ ਜਾਗਦੇ ਹਿੰਦੂ ਧਰਮ ਦਾ ਅਨੁਭਵ ਹਾਸਲ ਕਰਨਾ ਹੈ ਤਾਂ ਤੁਹਾਨੂੰ ਇਹ ਧਾਰਮਿਕ ਪੁਸਤਕਾਂ ਪੜ੍ਹ ਕੇ ਜਾਂ ਮੰਦਰਾਂ ਦੇ ਦਰਸ਼ਨ ਕਰਕੇ ਨਹੀਂ ਹਾਸਲ ਹੋਣਾ। ਇਹ ਤਾਂ ਤੁਹਾਨੂੰ ਹਰਿਦੁਆਰ ਵਿੱਚ ਸ਼ਾਮ ਵੇਲੇ ਗੰਗਾ ਦੀ ਪੂਜਾ ਦੌਰਾਨ ਹੀ ਹਾਸਲ ਹੋਣਾ ਹੈ। ਉਹਨਾਂ ਵਿੱਚੋਂ ਕਈਆਂ ਨੇ ਮੈਨੂੰ ਕਿਹਾ ਸੀ ਕਿ ਅਗਲੀ ਵਾਰ ਜਦੋਂ ਵੀ ਮੈਂ ਉੱਥੇ ਜਾਵਾਂ, ਉਹਨਾਂ ਨੂੰ ਨਾਲ ਲੈ ਚੱਲਾਂ। ਉਹਨਾਂ ਵਿੱਚੋਂ ਕਈ ਵਿਦੇਸ਼ੀ ਵੀ ਸਨ, ਜਿਨ੍ਹਾਂ ਦਾ ਵਿਚਾਰ ਸੀ ਕਿ ਭਾਰਤ ਦੇ ਦਰਸ਼ਨ ਆਗਰਾ, ਜੈਪੁਰ, ਵਾਰਾਣਸੀ, ਖਜੁਰਾਹੋ ਤੇ ਦੱਖਣੀ ਭਾਰਤ ਦੇ ਕੁਝ ਮੰਦਰ ਦੇਖਣ ਤੱਕ ਹੀ ਸੀਮਤ ਹਨ। ਇੱਕ ਦੂਤਾਵਾਸੀ ਪਾਰਟੀ ਵਿੱਚ ਮੈਂ ਆਪਣੇ ਇਸ ਵਿਸ਼ੇ ਤੇ ਗੱਲਾਂ ਕਰ ਰਿਹਾ ਸਾਂ ਕਿ ਇੱਕ ਨੌਜਵਾਨ ਕੁੜੀ ਮੇਰੀਆਂ ਗੱਲਾਂ ਧਿਆਨ ਨਾਲ ਸੁਣ ਰਹੀ ਸੀ। ਇਹ 30 ਸਾਲਾਂ ਤੋਂ ਘੱਟ ਉਮਰ ਦੀ, ਰਤਾ ਕੁ ਪੱਕੇ ਰੰਗ ਦੀ ਪਤਲੀ ਜਿਹੀ ਕੁੜੀ ਸੀ। ਮੈਂ ਉਸ ਨੂੰ ਪਹਿਲਾਂ ਕਦੇ ਨਹੀਂ ਸੀ ਵੇਖਿਆ ਤੇ ਮੈਨੂੰ ਇਹ ਵੀ ਪਤਾ ਨਹੀਂ ਸੀ ਲੱਗ ਰਿਹਾ ਕਿ ਉਹ ਭਾਰਤੀ ਹੈ, ਪਾਕਿਸਤਾਨੀ ਹੈ ਜਾਂ ਬੰਗਲਾਦੇਸ਼ੀ। ਉਹ ਇਹਨਾਂ ਵਿੱਚੋਂ ਕਿਸੇ ਥਾਂ ਦੀ ਨਹੀਂ ਸੀ। ਉਹਨੇ ਆਪਣਾ ਤੁਆਰਫ ਕਰਾਇਆ, ਹੈਲੋ, ਮੈਂ ਸ਼੍ਰੀਲੰਕਾ ਦੇ ਹਾਈ ਕਮਿਸ਼ਨ ਦੀ ਸ਼ੁਸਾਂਥਿਕਾ ਗੁਣਾਤਿਲਕੇ ਹਾਂ। ਗੰਗਾ ਦੀ ਪੂਜਾ ਬਾਰੇ ਜੋ ਕੁਝ ਤੁਸਾਂ ਕਿਹਾ, ਉਹ ਮੈਨੂੰ ਬੜਾ ਚੰਗਾ ਲੱਗਿਆ। ਹਰਿਦੁਆਰ ਕਿਵੇਂ ਪਹੁੰਚਿਆ ਜਾ ਸਕਦਾ ਹੈ? ਉੱਥੇ ਰਹਿਣ ਲਈ ਕੋਈ ਇੰਤਜ਼ਾਮ ਹੈ? ਅਸੀਂ ਲੋਕਾਂ ਦੀ ਭੀੜ ਤੋਂ ਅਲੱਗ ਹੋ ਕੇ ਨੇੜੇ ਪਈਆਂ ਕੁਰਸੀਆਂ ਤੇ ਕੋਲ-ਕੋਲ ਬੈਠ ਗਏ। ਮੈਂ ਉਹਨੂੰ ਦੱਸਿਆ ਕਿ ਹਰਿਦੁਆਰ ਲਈ ਕਿਹੜਾ ਰਸਤਾ ਜਾਂਦਾ ਹੈ ਤੇ 3.5 ਘੰਟੇ ਦੇ ਸਫ਼ਰ ਦੌਰਾਨ ਕਿਹੜੇ-ਕਿਹੜੇ ਸ਼ਹਿਰ ਆਉਂਦੇ ਹਨ। ਮੈਂ ਦੱਸਿਆ ਉੱਥੇ ਬਹੁਤ ਸਾਰੇ ਬੰਗਲੇ ਅਤੇ ਸਰਕਾਰੀ ਹੋਸਟਲ ਹਨ, ਪਰ ਤੈਨੂੰ ਭਾਰਤ ਹੈਵੀ ਇਲੈਕਟ੍ਰੀਕਲਸ ਦਾ ਗੈਸਟ ਹਾਊਸ ਵਧੇਰੇ ਠੀਕ ਰਹੇਗਾ। ਇਹ ਹਰਿਦੁਆਰ ਤੋਂ ਕੁਝ ਮੀਲ ਦੂਰ ਹੈ। ਹਰਿਦੁਆਰ ਇੱਕ ਪਵਿੱਤਰ ਸ਼ਹਿਰ ਹੈ ਤੇ ਉੱਥੇ ਸ਼ਰਾਬਬੰਦੀ ਬੜੀ ਸਖਤੀ ਨਾਲ ਲਾਗੂ ਕੀਤੀ ਜਾਂਦੀ ਹੈ, ਨਾ ਸ਼ਰਾਬ ਤੇ ਨਾ ਮੀਟ। ਪਰ ਭਾਰਤ ਹੈਵੀ ਇਲੈਕਟ੍ਰੀਕਲਸ ਦਾ ਗੈਸਟ ਹਾਊਸ ਮਿਊਨਸੀਪਲ ਸੀਮਾ ਤੋਂ ਬਾਹਰ ਹੈ। ਮੈਨੂੰ ਇਹ ਵੀ ਪਤਾ ਲੱਗਿਆ ਕਿ ਉੱਥੋਂ ਦਾ ਰਸੋਈਆ ਬੜਾ ਚੰਗਾ ਹੈ। ਮੇਰੀ ਸਲਾਹ ਕਿ ਜਾਣ ਤੋਂ ਪਹਿਲਾਂ ਹੀ ਕਮਰਾ ਬੁੱਕ ਕਰਵਾ ਲਵੀਂ। ਮੇਰੀ ਇਹ ਵੀ ਸਲਾਹ ਹੈ ਕਿ ਪੂਰਨਮਾਸ਼ੀ ਦੇ ਨੇੜੇ ਤੇੜੇ 2 ਰਾਤਾਂ ਉੱਥੇ ਬਿਤਾਈਂ। ਤੈਨੂੰ ਰਿਹਾਇਸ਼ ਦੀ ਕੋਈ ਸਮੱਸਿਆ ਨਹੀਂ ਆਉਣ ਲੱਗੀ। ਜੇ ਤੇਰਾ ਪਤੀ ਭਾਰਤ ਹੈਵੀ ਇਲੈਕਟ੍ਰੀਕਲਸ ਦੇ ਜਨਰਲ ਮੈਨੇਜਰ ਨੂੰ ਖੱਤ ਲਿਖ ਦੇਵੇ ਤਾਂ ਮੈਨੂੰ ਪੱਕਾ ਪਤਾ ਹੈ ਕਿ ਉਹ ਬਹੁਤ ਖੁਸ਼ ਹੋਣਗੇ। ਉਸ ਜਵਾਬ ਦਿੱਤਾ, ਮੇਰਾ ਵਿਆਹ ਨਹੀਂ ਹੋਇਆ। ਮੈਂ ਹਾਈ ਕਮਿਸ਼ਨ ਵਿੱਚ ਸਿਰਫ ਸੈਕੰਡ ਸੈਕਟਰੀ ਹਾਂ, ਪਰ ਮੈਂ ਹਾਈ ਕਮਿਸ਼ਨ ਦੇ ਪ੍ਰਾਈਵੇਟ ਸੈਕਟਰੀ ਨੂੰ ਕਹਿ ਕੇ ਭਾਰਤ ਹੈਵੀ ਇਲੈਕਟ੍ਰੀਕਲਸ ਦੇ ਜਨਰਲ ਮੈਨੇਜਰ ਨੂੰ ਖੱਤ ਲਿਖਵਾਵਾਂਗੀ। ਵਧੀਆ ਗੱਲ ਇਹ ਰਹੇਗੀ ਕਿ ਤੂੰ ਕੋਈ ਗਾਈਡ ਕਰ ਲਵੇਂ। ਸ਼ਹਿਰ ਵਿੱਚ ਮੰਗਤਿਆਂ, ਪਾਂਡਿਆਂ, ਪੁਜਾਰੀਆਂ, ਜੋਤਸ਼ੀਆਂ ਤੇ ਸਾਧੂਆਂ ਦੀ ਭਰਮਾਰ ਹੈ। ਉਹਨਾਂ ਵਿੱਚੋਂ ਬਹੁਤੇ ਤਾਂ ਆਪਣੇ ਸਰੀਰਾਂ ਤੇ ਸੁਆਹ ਮਲਣ ਤੋਂ ਬਿਨਾਂ ਕੁਝ ਨਹੀਂ ਕਰਦੇ। ਇਕੱਲੀ ਨੌਜਵਾਨ ਔਰਤ ਨੂੰ ਇਕੱਲਿਆਂ ਘਾਟ ਤੇ ਨਹੀਂ ਜਾਣਾ ਚਾਹੀਦਾ।
ਮੈਂ ਗਾਈਡ ਕਿੱਥੋਂ ਲੱਭਾਂਗੀ? ਮੈਂ ਤੈਨੂੰ ਘੁਮਾ ਫਿਰਾ ਦਿਆਂਗਾ। ਮੈਂ ਉੱਥੇ ਹਰ ਪੂਰਨਮਾਸ਼ੀ ਦੀ ਰਾਤ ਜਾਣ ਦੀ ਕੋਸ਼ਿਸ਼ ਕਰਦਾ ਹਾਂ। ਉੱਥੇ ਇੱਕ ਆਸ਼ਰਮ ਵਿੱਚ ਮੇਰੇ ਕੋਲ ਇੱਕ ਕਮਰਾ ਹੈ। ਬਦਕਿਸਮਤੀ ਨੂੰ ਆਸ਼ਰਮ ਵਿੱਚ ਔਰਤਾਂ ਨੂੰ ਜਾਣ ਦੀ ਆਗਿਆ ਨਹੀਂ ਹੈ। ਮੈਂ ਆਪਣੇ ਰਸੋਈਏ ਅਤੇ ਬਹਿਰੇ ਨੂੰ ਵੀ ਵਾਅਦਾ ਕੀਤਾ ਹੈ ਕਿ ਉਹ ਅਗਲੀ ਵਾਰ ਮੇਰੇ ਨਾਲ ਜਾਣਗੇ, ਪਰ ਅਸੀਂ ਤੈਨੂੰ ਵੀ ਕਾਰ ਵਿੱਚ ਬਿਠਾ ਲਵਾਂਗੇ। ਕਾਰ ਦੀ ਕੋਈ ਸਮੱਸਿਆ ਨਹੀਂ, ਮੇਰੇ ਕੋਲ ਕਾਰ ਤੇ ਡਰਾਈਵਰ ਹਨ। ਅਸੀਂ ਤੁਹਾਡੀ ਕਾਰ ਦੇ ਪਿੱਛੇ ਪਿੱਛੇ ਆਈ ਜਾਵਾਂਗੇ। ਕੀ ਤੁਹਾਡੀ ਪਤਨੀ ਵੀ ਨਾਲ ਜਾਵੇਗੀ? ਮੈਂ ਤਲਾਕਸ਼ੁਦਾ ਹਾਂ। ਜੇ ਤੁਹਾਨੂੰ ਇਹ ਗੱਲ ਪਸੰਦ ਨਹੀਂ ਤਾਂ ਮੈਂ ਤੁਹਾਡੇ ਲਈ ਹੋਰ ਗਾਈਡ ਲੱਭ ਲਵਾਂਗਾ। ਉਹ ਮੁਸਕਰਾਈ ਤੇ ਕਹਿਣ ਲੱਗੀ, ਤੁਹਾਡੇ ਸ਼ਾਦੀਸ਼ੁਦਾ ਹੋਣ ਜਾਂ ਤਲਾਕਸ਼ੁਦਾ ਹੋਣ ਨਾਲ ਮੈਨੂੰ ਕੋਈ ਫਰਕ ਨਹੀਂ ਪੈਂਦਾ। ਮੈਂ ਤੁਹਾਡੇ ਤੇ ਤੁਹਾਡੇ ਨੌਕਰਾਂ ਨਾਲ ਜਾ ਕੇ ਖੁਸ਼ੀ ਮਹਿਸੂਸ ਕਰਾਂਗੀ। ਮੈਂ ਤੁਹਾਡੇ ਨਾਲ ਸੰਪਰਕ ਕਿਵੇਂ ਕਰਾਂਗੀ? ਮੈਨੂੰ ਤਾਂ ਤੁਹਾਡਾ ਨਾਮ ਵੀ ਨਹੀਂ ਪਤਾ। ਮੈਂ ਆਪਣੀ ਜੇਬ ਵਿੱਚੋਂ ਆਪਣਾ ਕਾਰਡ ਕੱਢਿਆ ਤੇ ਉਹਨੂੰ ਫੜਾ ਦਿੱਤਾ। ਉਹਨੇ ਆਪਣੇ ਬੈਗ ਵਿੱਚੋਂ ਆਪਣਾ ਕਾਰਡ ਕੱਢਿਆ ਤੇ ਮੈਨੂੰ ਦੇ ਦਿੱਤਾ। ਉਹ ਕਹਿਣ ਲੱਗੀ, ਮੇਰਾ ਨਾਮ ਬਹੁਤ ਲੰਬਾ ਹੈ ਤੇ ਬੋਲਣ ਵਿੱਚ ਮੁਸ਼ਕਲ ਵੀ ਹੈ, ਇਸ ਲਈ ਦੋਸਤ ਮੈਨੂੰ ਸੂ ਕਹਿੰਦੇ ਹਨ। ਮੈਂ ਈਸਾਈ ਨਹੀਂ, ਸਗੋਂ ਬੋਧੀ ਹਾਂ। ਮੈਂ ਹੁਣ ਤੱਕ ਕਿਸੇ ਬੋਧੀ ਨੂੰ ਨਹੀਂ ਮਿਲਿਆ। ਆਸ ਹੈ ਕਿ ਤੂੰ ਮੈਨੂੰ ਆਪਣੇ ਧਰਮ ਅਤੇ ਆਪਣੇ ਲੋਕਾਂ ਬਾਰੇ ਕੁਝ ਦੱਸੇਂਗੀ। ਪੂਰਨਮਾਸ਼ੀ ਦੀ ਰਾਤ ਨੂੰ 10 ਦਿਨ ਰਹਿੰਦੇ ਸਨ। ਮੈਂ ਇਸ ਦੁਚਿੱਤੀ ਵਿੱਚ ਸਾਂ ਕਿ ਉਸ ਨੂੰ ਟੈਲੀਫੋਨ ਕਰਾਂ ਜਾਂ ਨਾ, ਕਿਉਂਕਿ ਉਸ ਨਾਲ ਗੱਲ ਕਰਨ ਤੋਂ ਪਹਿਲਾਂ ਮੈਨੂੰ ਉਹਦੇ ਪ੍ਰਾਈਵੇਟ ਸੈਕਟਰੀ ਕੋਲ ਸਾਰੀ ਗੱਲ ਕਰਨੀ ਪੈਣੀ ਸੀ। ਮੈਂ ਬਿਮਲਾ ਸ਼ਰਮਾ ਨੂੰ ਕਿਹਾ ਕਿ ਉਹ ਸੂ ਨੂੰ ਸੂਚਨਾ ਦੇਵੇ। ਸੂ ਨੇ ਅਗਲੇ ਦਿਨ ਹੀ ਮੈਨੂੰ ਟੈਲੀਫੋਨ ਕੀਤਾ ਤੇ ਦੱਸਿਆ ਕਿ ਉਹਨੇ ਗੈਸਟ ਹਾਊਸ ਵਿੱਚ ਕਮਰਾ ਬੁੱਕ ਕਰਵਾ ਲਿਆ। ਮੈਂ ਉਸ ਨੂੰ ਸਫ਼ਰ ਦੇ ਵੇਰਵੇ ਦੱਸੇ। ਉਹਨੇ ਸਵੇਰੇ 11 ਵਜੇ ਮਹਾਰਾਣੀ ਬਾਗ ਸਥਿਤ ਮੇਰੇ ਬੰਗਲੇ ਵਿੱਚ ਆਉਣਾ ਸੀ। ਮੈਂ ਰਸਤੇ ਵਿੱਚ ਖਾਣ ਲਈ ਦੁਪਹਿਰ ਦਾ ਖਾਣਾ ਆਪਣੇ ਨਾਲ ਲਿਜਾਣਾ ਸੀ। ਅਸੀਂ 3:30 ਵਜੇ ਦੇ ਕਰੀਬ ਉਹਦੇ ਗੈਸਟ ਹਾਊਸ ਪਹੁੰਚ ਜਾਣਾ ਸੀ। ਉੱਥੋਂ ਮੈਂ ਆਪਣੇ ਆਸ਼ਰਮ ਚਲਾ ਜਾਵਾਂਗਾ ਤੇ 5:30 ਵਜੇ ਕਾਰ ਭੇਜ ਕੇ ਉਸ ਨੂੰ ਮੰਗਵਾ ਲਵਾਂਗਾ। ਮੇਰੀ ਕਾਰ ਉਸ ਨੂੰ ਰਾਤ ਦੇ ਖਾਣੇ ਤੋਂ ਪਹਿਲਾਂ ਗੈਸਟ ਹਾਊਸ ਛੱਡ ਦੇਵੇਗੀ। ਜੇ ਉਸਨੇ ਹਰ ਕੀ ਪੌੜੀ ਵਿਖੇ ਇਸ਼ਨਾਨ ਕਰਨਾ ਹੋਵੇ ਤਾਂ ਅਗਲੀ ਸਵੇਰ ਕਰ ਸਕਦੀ ਹੈ। ਜਦੋਂ ਜੀ ਚਾਹੇ ਉਹ ਦਿੱਲੀ ਪਰਤ ਸਕਦੀ ਹੈ। ਇਹ ਸਾਰੀਆਂ ਗੱਲਾਂ ਮੈਂ ਬਿਨਾਂ ਕਿਸੇ ਭਾਵਨਾਵਾਂ ਦੇ ਕਹੀਆਂ। ਸ਼ੁਸਾਂਥਿਕਾ ਦੀ ਵੱਡੀ ਜਾਪਾਨੀ ਟੋਇਟਾ ਕਾਰ, ਜਿਸ ਤੇ ਨੀਲੇ ਰੰਗ ਦਾ ਰਾਜਦੂਤਕ ਨੰਬਰ ਲਿਖਿਆ ਹੋਇਆ ਸੀ, ਠੀਕ 11 ਵਜੇ ਵਜੋਂ ਰਣਜੀਤ ਵਿਲਾ ਦੇ ਬਾਹਰ ਆ ਕੇ ਰੁਕੀ। ਜੀਵਨ ਰਾਮ ਨੇ ਲੋਹੇ ਦਾ ਗੇਟ ਖੋਲ੍ਹ ਕੇ ਕਾਰ ਅੰਦਰ ਆਉਣ ਦਿੱਤੀ। ਅਸੀਂ ਸਮਾਨ ਬੰਨ੍ਹਿਆ ਹੋਇਆ ਸੀ ਤੇ ਜਾਣ ਲਈ ਤਿਆਰ ਸਾਂ। ਮੈਂ ਕਾਣੀ ਜਮਾਂਦਾਰਨੀ ਨੂੰ ਹਦਾਇਤ ਦਿੱਤੀ ਕਿ ਉਹ ਘਰ ਦੀ ਦੇਖਭਾਲ ਕਰੇ, ਨਾ ਤਾਂ ਕਿਸੇ ਨੂੰ ਅੰਦਰ ਆਉਣ ਦੇਵੇ ਤੇ ਨਾ ਹੀ ਘੰਟੀ ਦਾ ਜਵਾਬ ਦੇਵੇ। ਜੀਵਨ ਰਾਮ ਤੇ ਨੌਕਰ ਮੇਰੀ ਕਾਰ ਵਿੱਚ ਰਵਾਨਾ ਹੋਏ। ਮੈਂ ਸ਼ੁਸਾਂਥਿਕਾ ਨਾਲ ਬੈਠਾ। ਅਸੀਂ ਉਹਨਾਂ ਦੇ ਮਗਰ ਮਗਰ ਗਏ। ਮੈਂ ਜੀਵਨ ਰਾਮ ਨੂੰ ਦੱਸਿਆ ਹੋਇਆ ਸੀ ਕਿ 1 ਵਜੇ ਦੇ ਕਰੀਬ ਦੁਪਹਿਰ ਦੇ ਖਾਣੇ ਲਈ ਕਿਸੇ ਖਾਲੀ ਥਾਂ ਤੇ ਕਾਰ ਰੋਕ ਲਵੇ। ਰਸਤੇ ਵਿੱਚ ਅਸੀਂ ਇੱਕ ਦੂਜੇ ਨਾਲ ਗੱਲਾਂ ਕਰਨ ਲੱਗੇ। ਮੈਂ ਪੁੱਛਿਆ ਕਿ ਉਹਨੇ ਹਾਲੇ ਤੱਕ ਸ਼ਾਦੀ ਕਿਉਂ ਨਹੀਂ ਕੀਤੀ। ਅਜਿਹਾ ਪੁੱਛਦੇ ਹੋਏ ਮੈਂ ਕੁਝ ਵਿਸ਼ਲੇਸ਼ਣ ਵੀ ਲਾਏ ਸਨ, ਜਿਵੇਂ ਕਿ ਇੱਕ ਦਿਲਕਸ਼ ਸਿਆਣੀ ਕੁੜੀ ਜਿਹੜੀ ਰਾਜਦੂਤ ਸੇਵਾ ਦੀ ਨੌਕਰੀ ਕਰਦੀ ਹੈ, ਵਗੈਰਾ ਵਗੈਰਾ। ਉਹਨੇ ਮੇਰੀ ਇਹ ਗੱਲ ਨੂੰ ਖੁਸ਼ੀ-ਖੁਸ਼ੀ ਪ੍ਰਵਾਨ ਕੀਤਾ ਤੇ ਜਵਾਬ ਦਿੱਤਾ, ਮੈਨੂੰ ਅਸਲ ਵਿੱਚ ਪਤਾ ਹੀ ਨਹੀਂ ਕਿ ਕਿਉਂ ਨਹੀਂ ਕੀਤੀ, ਅਸਲ ਵਿੱਚ ਹੋਈ ਨਹੀਂ, ਖਬਰੇ ਸਹੀ ਆਦਮੀ ਨਹੀਂ ਮਿਲਿਆ। ਅਜਿਹਾ ਕਹਿੰਦੇ ਹੋਏ ਉਹਨੇ ਆਪਣੇ ਮੋਢੇ ਉਚਕਾਏ। ਖਬਰੇ ਤੈਨੂੰ ਕੋਈ ਐਸਾ ਬੰਦਾ ਨਹੀਂ ਮਿਲਿਆ ਜਿਸ ਬਾਰੇ ਗੰਭੀਰਤਾ ਨਾਲ ਸੋਚ ਸਕੇ। ਮੇਰੇ ਇਸ ਕਥਨ ਦੇ ਜਵਾਬ ਵਿੱਚ ਉਹ ਕਹਿਣ ਲੱਗੀ, ਮੇਰਾ ਇੱਕ ਦੋਸਤ ਸੀ, ਉਹ ਚਾਹ ਬਾਗਾਂ ਦੇ ਮਾਲਕ ਦਾ ਪੁੱਤਰ ਸੀ। ਉਹ ਬੜਾ ਖੁਸ਼ ਮਿਜਾਜ਼ ਬੰਦਾ ਸੀ, ਜਿਹੜਾ ਸਾਰੀ ਸਾਰੀ ਰਾਤ ਪਾਰਟੀਆਂ ਕਰਨ, ਸ਼ਰਾਬ ਪੀਣ ਤੇ ਨੱਚਣ ਦਾ ਸ਼ੌਕੀਨ ਸੀ।
ਕੋਲੰਬੋ ਵਿੱਚ ਇਸ ਤਰ੍ਹਾਂ ਦੇ ਲੋਕ ਕਾਫੀ ਮਿਲ ਜਾਂਦੇ ਹਨ। ਮੈਨੂੰ ਪਤਾ ਸੀ ਕਿ ਮੈਂ ਇਸ ਤਰ੍ਹਾਂ ਦੀ ਜ਼ਿੰਦਗੀ ਬਤੀਤ ਨਹੀਂ ਕਰ ਸਕਾਂਗੀ। ਫਿਰ ਮੈਂ ਡਿਪਲੋਮੈਟਿਕ ਸੇਵਾਵਾਂ ਲਈ ਚੁਣੀ ਗਈ ਤੇ ਸਾਡੀ ਗੱਲ ਸਿਰੇ ਨਾ ਲੱਗੀ। ਦਿੱਲੀ ਵਿੱਚ ਮੇਰੀ ਪਹਿਲੀ ਨਿਯੁਕਤੀ ਹੋਈ ਹੈ। ਮੈਨੂੰ ਸਾਲ ਭਰ ਹੋ ਗਿਆ। 2 ਸਾਲ ਦੀ ਹੋਰ ਨੌਕਰੀ ਤੋਂ ਬਾਅਦ ਮੈਨੂੰ ਜਾਂ ਤਾਂ ਕੋਲੰਬੋ ਭੇਜ ਦਿੱਤਾ ਜਾਵੇਗਾ ਜਾਂ ਕਿਸੇ ਹੋਰ ਦੂਤਾਵਾਸ ਵਿੱਚ, ਖਬਰੇ ਲੰਡਨ ਜਾਂ ਪੈਰਿਸ ਜਾਂ ਨਿਊਯਾਰਕ, ਕਿਤੇ ਵੀ। ਡਿਪਲੋਮੈਟ ਤਾਂ ਚੱਲਦਾ ਵਹੀਰ ਹਨ, ਅੱਜ ਕਿਤੇ ਕੱਲ੍ਹ ਕਿਤੇ, ਕਿਤੇ ਵੀ ਪੱਕੇ ਤੌਰ 'ਤੇ ਨਹੀਂ ਰਹਿ ਸਕਦੇ। ਜਿਸ ਦਿਨ ਮੈਂ ਸ਼ਾਦੀ ਕਰਵਾਈ, ਉਸ ਦਿਨ ਨੌਕਰੀ ਛੱਡ ਕੇ ਕਿਤੇ ਪੱਕਾ ਟਿਕਾਣਾ ਕਰ ਲਵਾਂਗੀ। ਤੁਸੀਂ ਆਪਣੇ ਬਾਰੇ ਕੁਝ ਦੱਸੋ। ਮੈਨੂੰ ਦੱਸਿਆ ਗਿਆ ਕਿ ਔਰਤਾਂ ਤੁਹਾਨੂੰ ਬਹੁਤ ਪਸੰਦ ਕਰਦੀਆਂ ਹਨ ਤੇ ਤੁਸੀਂ ਅਮੀਰ ਵੀ ਹੋ। ਮੈਂ ਸਵਾਲ ਪੁੱਛਿਆ, ਤੂੰ ਇਹ ਗੱਪ ਕਿੱਥੋਂ ਸੁਣੀ? ਕਿਉਂਕਿ ਮੇਰਾ ਵਿਆਹ ਸਫਲ ਨਹੀਂ ਹੋਇਆ, ਇਸ ਦਾ ਮਤਲਬ ਇਹ ਨਹੀਂ ਕਿ ਮੈਂ ਨਿਕੰਮਾ ਤੇ ਵਿਹਲਾ ਬੰਦਾ ਹਾਂ। ਮੇਰਾ ਪਿਛੋਕੜ ਹੇਠਲੇ ਮੱਧ ਦਰਜੇ ਵਿੱਚੋਂ ਹੈ। ਮੈਂ ਹੇਠਾਂ ਤੋਂ ਸ਼ੁਰੂ ਕਰਕੇ ਆਪਣੀ ਮਿਹਨਤ ਨਾਲ ਹੀ ਸਫਲਤਾ ਹਾਸਲ ਕੀਤੀ ਹੈ। ਉਹਨੇ ਆਪਣਾ ਪਤਲਾ ਹੱਥ ਮੇਰੇ ਹੱਥ 'ਤੇ ਰੱਖਿਆ ਤੇ ਕਹਿਣ ਲੱਗੀ, ਮੇਰੀਆਂ ਗੱਲਾਂ ਨੂੰ ਗੰਭੀਰਤਾ ਨਾਲ ਨਾ ਲਵੋ, ਮੈਂ ਤਾਂ ਤੁਹਾਨੂੰ ਛੇੜ ਰਹੀ ਸਾਂ। ਮੈਨੂੰ ਪਤਾ ਕਿ ਤੁਸੀਂ ਪ੍ਰਿੰਸਟਨ ਵਿੱਚ ਪੜ੍ਹੇ ਹੋ ਤੇ ਫਾਈਨਲ ਇਮਤਿਹਾਨ ਵਿੱਚ ਇਨਾਮ ਹਾਸਲ ਕੀਤਾ ਸੀ, ਠੀਕ ਹੈ ਨਾ? ਬਿਲਕੁਲ ਠੀਕ। ਪਰ ਤੂੰ ਇਹ ਸਾਰੀ ਜਾਣਕਾਰੀ ਕਿੱਥੋਂ ਹਾਸਲ ਕੀਤੀ? ਮੈਨੂੰ ਇਹਦੇ ਲਈ ਬਹੁਤਾ ਤਰੱਦਦ ਨਹੀਂ ਕਰਨਾ ਪਿਆ। ਦੂਤਾਵਾਸ ਦੀਆਂ ਪਾਰਟੀਆਂ ਵਿੱਚ ਜਿੰਨੇ ਵੀ ਭਾਰਤੀ ਲੋਕ ਮੈਨੂੰ ਮਿਲਦੇ ਹਨ, ਉਹ ਸਾਰੇ ਤੁਹਾਡੇ ਬਾਰੇ ਜਾਣਦੇ ਹਨ ਤੇ ਤੁਹਾਡਾ ਬੜਾ ਸਤਿਕਾਰ ਕਰਦੇ ਹਨ। ਇਹ ਜਾਣ ਕੇ ਬੜਾ ਚੰਗਾ ਲੱਗਿਆ। ਮੈਨੂੰ ਤਾਂ ਆਪਣੀ ਸ਼ਾਦੀ ਦੇ ਟੁੱਟ ਜਾਣ ਬਾਰੇ ਹਮੇਸ਼ਾ ਗੱਪਾਂ ਹੀ ਸੁਣਨ ਨੂੰ ਮਿਲਦੀਆਂ ਹਨ। ਇਹ ਸਭ ਕੁਝ ਸਾੜੇ ਕਾਰਨ ਹੁੰਦਾ ਹੈ। ਗਰੀਬ ਪਰਿਵਾਰ ਦਾ ਇੱਕ ਖੂਬਸੂਰਤ ਨੌਜਵਾਨ ਜਦੋਂ ਕਿਸੇ ਵਧੀਆ ਅਮਰੀਕੀ ਯੂਨੀਵਰਸਿਟੀ ਵਿੱਚੋਂ ਅੱਵਲ ਰਹੇ ਤੇ 40 ਸਾਲ ਦੀ ਉਮਰ ਤੋਂ ਪਹਿਲਾਂ ਹੀ ਲੱਖਾਂ ਰੁਪਏ ਕਮਾਉਣ ਲੱਗ ਪਵੇ, ਤਾਂ ਉਸ ਨਾਲ ਸਾੜਾ ਤੇ ਈਰਖਾ ਹੋਣਾ ਕੁਦਰਤੀ ਗੱਲ ਹੈ। ਮੈਂ ਤਾਂ ਇਸ ਤਰ੍ਹਾਂ ਦੇ ਲੋਕਾਂ ਦੀ ਪਰਵਾਹ ਨਾ ਕਰਾਂ। ਇੱਕ ਵਾਰ ਫਿਰ ਉਹਨੇ ਆਪਣਾ ਹੱਡਲ ਤੇ ਠੰਡਾ ਹੱਥ ਮੇਰੇ ਹੱਥ 'ਤੇ ਰੱਖਿਆ। ਮੈਂ ਦੇਖਿਆ ਕਿ ਉਹਦੀਆਂ ਵੀਣੀਆਂ ਕਿੰਨੀਆਂ ਪਤਲੀਆਂ ਸਨ। ਜਿੰਨਾ ਮੈਂ ਪਹਿਲਾਂ ਸੋਚਿਆ ਸੀ, ਉਹ ਤਾਂ ਉਸ ਨਾਲੋਂ ਵੀ ਪਤਲੀ ਸੀ। ਜਦੋਂ ਗੱਲਾਂ ਕਰਦੀ ਸੀ ਤਾਂ ਉਹਦੀਆਂ ਅੱਖਾਂ ਚਮਕ ਪੈਂਦੀਆਂ ਸਨ। ਉਹ ਬਹੁਤ ਹੀ ਸਿਆਣੀ ਅਤੇ ਜੋਸ਼ੀਲੀ ਸੀ। ਜੀਵਨ ਰਾਮ ਨੇ ਗੰਗਾ ਨਹਿਰ ਦੇ ਕਿਨਾਰੇ ਮੁੱਖ ਸੜਕ ਤੋਂ ਕੁਝ ਗਜ਼ ਦੂਰ ਅੰਬ ਦੇ ਦਰਖਤਾਂ ਦੇ ਬਾਗ ਹੇਠਾਂ ਕਾਰ ਖੜ੍ਹੀ ਕੀਤੀ। ਸੂਰਜ ਐਨ ਸਾਡੇ ਸਿਰ 'ਤੇ ਚਮਕ ਰਿਹਾ ਸੀ। ਕਾਫੀ ਗਰਮੀ ਸੀ। ਨਹਿਰ ਤੋਂ ਦੀ ਹਲਕੀ ਹਲਕੀ ਹਵਾ ਵਗ ਕੇ ਤਾਜ਼ਾ ਕੱਟੇ ਗਏ ਕਣਕ ਦੇ ਖੇਤਾਂ ਵੱਲ ਨੂੰ ਜਾ ਰਹੀ ਸੀ। ਦੂਰ ਕੋਈ ਪਿੰਡ ਸੀ, ਪਰ ਇਨਸਾਨਾਂ ਜਾਂ ਜਾਨਵਰਾਂ ਦਾ ਕੋਈ ਸੰਕੇਤ ਨਹੀਂ ਸੀ ਮਿਲਦਾ। ਅਸੀਂ ਉੱਥੇ ਆਰਾਮ ਨਾਲ ਬੈਠ ਗਏ। ਜੀਵਨ ਰਾਮ ਨੇ ਆਪਣੇ ਨਾਲ ਲਿਆਂਦਾ ਡੱਬਾ ਖੋਲ੍ਹਿਆ। ਇਸ ਵਿੱਚ ਬਹੁਤ ਸਾਰੇ ਸੈਂਡਵਿਚ ਅਤੇ ਨਾਲ ਠੰਡੀ ਬੀਅਰ ਦੇ ਡੱਬੇ ਸਨ। ਮੇਰੇ ਹੱਥੋਂ ਬੀਅਰ ਦਾ ਡੱਬਾ ਫੜਦੇ ਹੋਏ ਉਹ ਕਹਿਣ ਲੱਗੀ, ਮੈਂ ਆਮ ਤੌਰ 'ਤੇ ਦਿਨ ਵੇਲੇ ਨਹੀਂ ਪੀਂਦੀ, ਪਰ ਹੁਣ ਮੈਨੂੰ ਬਹੁਤ ਗਰਮੀ ਲੱਗ ਰਹੀ ਹੈ ਤੇ ਤ੍ਰੇਹ ਵੀ ਲੱਗੀ ਹੋਈ ਹੈ। ਉਹਨੇ ਬੀਅਰ ਦਾ ਘੁੱਟ ਭਰਿਆ ਤੇ ਕਹਿਣ ਲੱਗੀ, ਬਹੁਤ ਵਧੀਆ। ਇੱਦਾਂ ਦੇ ਗਰਮੀ ਵਾਲੇ ਦਿਨ ਵਿੱਚ ਠੰਡੀ ਬੀਅਰ ਨਾਲੋਂ ਹੋਰ ਵੱਧ ਕੀ ਹੋ ਸਕਦਾ ਹੈ? ਅਸਾਂ ਸੈਂਡਵਿਚ ਖਾਧੇ। ਜੀਵਨ ਰਾਮ ਅਤੇ ਹੋਰ ਨੌਕਰ ਨਹਿਰ ਦੇ ਕਿਨਾਰੇ ਬੈਠੇ ਪਰੌਂਠੇ ਅਤੇ ਆਲੂ ਭੁਜੀਆ ਖਾਂਦੇ ਰਹੇ। ਸੂ ਅਤੇ ਮੈਂ ਫਿਰ ਗੱਲਬਾਤ ਵਿੱਚ ਉਲਝ ਗਏ। ਮੈਂ ਉਹਨੂੰ ਪੁੱਛਿਆ, ਕੀ ਤੂੰ ਬੁੱਧ ਧਰਮ ਨੂੰ ਮੰਨਦੀ ਹੈ? ਉਸ ਜਵਾਬ ਦਿੱਤਾ, ਮੈਨੂੰ ਨਹੀਂ ਪਤਾ ਮੰਨਣ ਜਾਂ ਪੂਜਣ ਦਾ ਕੀ ਮਤਲਬ ਹੁੰਦਾ ਹੈ। ਮੈਂ ਮੰਦਰ ਬਹੁਤ ਘੱਟ ਜਾਂਦੀ ਹਾਂ ਤੇ ਬਹੁਤੀ ਪ੍ਰਾਰਥਨਾ ਵੀ ਨਹੀਂ ਕਰਦੀ, ਪਰ ਮੈਂ ਇਸ ਲਈ ਬੋਧੀ ਹਾਂ ਕਿਉਂਕਿ ਬੁੱਧ ਦੀਆਂ ਸਿੱਖਿਆਵਾਂ ਬਾਰੇ ਜੋ ਕੁਝ ਵੀ ਮੈਂ ਪੜ੍ਹਿਆ ਉਹ ਮੈਨੂੰ ਚੰਗਾ ਲੱਗਦਾ ਹੈ। ਹੋਰ ਪੈਗੰਬਰਾਂ ਦੀਆਂ ਸਿੱਖਿਆਵਾਂ ਨਾਲੋਂ ਇਹ ਸਿੱਖਿਆਵਾਂ ਕਿਤੇ ਬਿਹਤਰ ਲੱਗਦੀਆਂ ਹਨ। ਸੰਸਾਰ ਦੇ ਸਾਰੇ ਧਰਮਾਂ ਨੇ ਬੁੱਧ ਧਰਮ ਤੋਂ ਕੁਝ ਨਾ ਕੁਝ ਜ਼ਰੂਰ ਲਿਆ ਹੈ। ਮੈਨੂੰ ਯਕੀਨ ਹੈ ਕਿ ਬਹੁਤ ਸਾਰੇ ਐਸੇ ਗੈਰ ਬੋਧੀ ਵੀ ਹੋਣਗੇ ਜਿਹੜੇ ਬੁੱਧ ਨੂੰ ਉਸੇ ਤਰ੍ਹਾਂ ਹੀ ਸਤਿਕਾਰਦੇ ਹਨ ਜਿਵੇਂ ਬੋਧੀ ਲੋਕ। ਮੈਂ 15 ਸਾਲ ਪਹਿਲਾਂ ਦੇ ਦਿਨਾਂ ਨੂੰ ਚੇਤੇ ਕਰਦੇ ਹੋਏ ਜਵਾਬ ਦਿੱਤਾ, ਪ੍ਰਿੰਸਟਨ ਵਿੱਚ ਮੈਂ ਤੁਲਨਾਤਮਕ ਧਰਮਾਂ ਬਾਰੇ ਕਲਾਸਾਂ ਪੜ੍ਹੀਆਂ ਸਨ। ਸਾਡੇ ਪ੍ਰੋਫੈਸਰ ਨੇ ਬੁੱਧ ਬਾਰੇ ਭਾਸ਼ਣ ਦਿੰਦੇ ਹੋਏ ਉਸ ਦੀਆਂ ਸਿੱਖਿਆਵਾਂ ਵਿੱਚ ਦੁੱਖ ਦੇ ਵਰਣਨ ਬਾਰੇ ਕਾਫੀ ਜ਼ੋਰ ਦਿੱਤਾ ਸੀ। ਦੁੱਖ 'ਤੇ ਕਾਬੂ ਪਾਉਣ ਦਾ ਉਹ ਸਿਧਾਂਤ ਸੀ ਕਿ ਇੱਛਾ 'ਤੇ ਕਾਬੂ ਪਾਇਆ ਜਾਵੇ, ਖਾਣੇ ਦੀ ਇੱਛਾ, ਸੈਕਸ ਦੀ ਇੱਛਾ ਤੇ ਜ਼ਿੰਦਗੀ ਦੀਆਂ ਹੋਰ ਵਧੀਆ ਚੀਜ਼ਾਂ ਦੀ ਇੱਛਾ। ਮੈਨੂੰ ਵੀ ਇਹ ਪ੍ਰਵਾਨ ਕਰਨਾ ਕਾਫੀ ਔਖਾ ਸੀ। ਹਿੰਦੂ ਧਰਮ ਦੀ ਸ਼ਕਤੀ ਇਸ ਗੱਲ ਵਿੱਚ ਹੈ ਕਿ ਇਹ ਖੁਸ਼ਗਵਾਰ ਧਰਮ ਹੈ। ਸਾਡੀਆਂ ਰਸਮਾਂ ਦੌਰਾਨ ਕਾਫੀ ਸਾਰਾ ਮੌਜ ਮੇਲਾ ਹੁੰਦਾ ਹੈ, ਨਸ਼ੇ ਹੁੰਦੇ ਹਨ, ਨ੍ਰਿਤ ਹੁੰਦਾ, ਜੂਆ ਖੇਡਿਆ ਜਾਂਦਾ ਹੈ ਤੇ ਇਸ਼ਕ ਮੁਸ਼ਕ ਹੁੰਦਾ ਹੈ। ਭੁੱਖ, ਪਸ਼ਚਾਤਾਪ ਅਤੇ ਇਸ ਤਰ੍ਹਾਂ ਦੀਆਂ ਹੋਰ ਗੱਲਾਂ ਨਾਲੋਂ ਮੈਨੂੰ ਮੌਜ ਮੇਲਾ ਬਹੁਤ ਚੰਗਾ ਲੱਗਦਾ ਹੈ। ਤੁਸੀਂ ਮੌਜ ਮੇਲੇ ਨੂੰ ਧਰਮ ਕਹਿੰਦੇ ਹੋ? ਇਸ ਤੋਂ ਪਹਿਲਾਂ ਕਿ ਮੈਂ ਜਵਾਬ ਦਿੰਦਾ, ਜੀਵਨ ਰਾਮ ਸਮਾਨ ਚੁੱਕਣ ਲਈ ਆ ਗਿਆ। ਇਸ ਤੋਂ ਬਾਅਦ ਹਰਿਦੁਆਰ ਲਈ 1 ਘੰਟਾ ਹੋਰ ਲੱਗਣਾ ਸੀ। ਮੈਂ ਉੱਠ ਖੜ੍ਹਾ ਹੋਇਆ ਤੇ ਆਪਣੀ ਪਤਲੂਨ ਤੋਂ ਧੂੜ ਝਾੜਦੇ ਹੋਏ ਕਿਹਾ, ਅਸੀਂ ਆਪਣੀ ਬਹਿਸ ਕਿਸੇ ਵੇਲੇ ਫੇਰ ਕਰਾਂਗੇ। ਉਹਨੇ ਆਪਣੇ ਦੋਵੇਂ ਹੱਥ ਉੱਪਰ ਕੀਤੇ ਤਾਂ ਕਿ ਮੈਂ ਉਹਨਾਂ ਨੂੰ ਫੜ ਕੇ ਉਸ ਨੂੰ ਖੜ੍ਹੀ ਕਰ ਸਕਾਂ। ਉਹ ਆਪਣੇ ਆਪ ਵੀ ਖੜ੍ਹੀ ਹੋ ਸਕਦੀ ਸੀ। ਮੈਨੂੰ ਲੱਗਿਆ ਕਿ ਅਜਿਹਾ ਕਰਕੇ ਉਹ ਦੋਸਤੀ ਕਰਨਾ ਚਾਹੁੰਦੀ ਹੈ। ਮੈਂ ਇੱਕ ਕਦਮ ਹੋਰ ਅੱਗੇ ਹੋ ਗਿਆ ਅਤੇ ਉਸ ਦੀ ਸਾੜੀ ਦੇ ਪਿਛਲੇ ਪਾਸੇ ਲੱਗੀ ਧੂੜ ਤੋਂ ਸੁੱਕੇ ਘਾਹ ਨੂੰ ਝਾੜ ਦਿੱਤਾ। ਉਹਨੇ ਮੇਰੇ ਵੱਲ ਖੁਸ਼ਗਵਾਰ ਮੁਸਕਰਾਹਟ ਸੁੱਟਦੇ ਹੋਏ ਧੰਨਵਾਦ ਕੀਤਾ। ਅਸੀਂ ਕਾਰ ਵਿੱਚ ਬੈਠੇ ਤੇ ਜੀਵਨ ਰਾਮ ਦੇ ਮਗਰ ਮਗਰ ਜਾਂਦੇ ਹੋਏ ਗੈਸਟ ਹਾਊਸ ਪਹੁੰਚ ਗਏ। ਗੈਸਟ ਹਾਊਸ ਦਾ ਮੈਨੇਜਰ ਆਪਣੇ ਵਿਸ਼ੇਸ਼ ਪ੍ਰਾਹੁਣੇ ਦੀ ਉਡੀਕ ਕਰ ਰਿਹਾ ਸੀ। ਉਹ ਕਾਰ ਦੇ ਆਕਾਰ ਅਤੇ ਉਸ 'ਤੇ ਲੱਗੇ ਰਾਜਦੂਤਕ ਨੰਬਰ ਨੂੰ ਦੇਖ ਕੇ ਕਾਫੀ ਪ੍ਰਭਾਵਿਤ ਹੋਇਆ, ਪਰ ਉਹਨੂੰ ਛੋਟੇ ਕੱਦ ਦੀ ਕਾਲੀ ਜਿਹੀ ਕੁੜੀ ਦੇਖ ਕੇ ਅਜੀਬ ਜਿਹਾ ਵੀ ਲੱਗਿਆ, ਜਿਹੜੀ ਦੱਖਣ ਦੀ ਕਿਸੇ ਕਾਲਜ ਵਿੱਚ ਪੜ੍ਹਦੀ ਕੁੜੀ ਵਰਗੀ ਲੱਗਦੀ ਸੀ। ਪਰ ਜਦੋਂ ਸੂ ਨੇ ਹੁਕਮਰਾਨਾ ਲਹਿਜੇ ਵਿੱਚ ਗੱਲ ਕੀਤੀ ਤਾਂ ਉਹ ਬਹੁਤ ਪ੍ਰਭਾਵਿਤ ਹੋਇਆ। ਪਹਿਲਾਂ ਉਹਨੇ ਡਰਾਈਵਰ ਨੂੰ ਹੁਕਮ ਦਿੱਤਾ, ਡਰਾਈਵਰ ਮੇਰਾ ਸਮਾਨ ਮੇਰੇ ਕਮਰੇ ਵਿੱਚ ਰੱਖ ਦਿਓ। ਫਿਰ ਉਹ ਮੈਨੇਜਰ ਨੂੰ ਕਹਿਣ ਲੱਗੀ, ਮੇਰੇ ਲਈ ਚਾਹ ਦਾ ਇੰਤਜ਼ਾਮ ਹੋ ਸਕਦਾ ਹੈ? ਮੈਂ ਸੂ ਦਾ ਕਮਰਾ ਦੇਖਣ ਨਹੀਂ ਗਿਆ। ਮੈਂ ਉਹਦਾ ਹੱਥ ਫੜਿਆ ਤੇ ਕਿਹਾ, ਮੇਰਾ ਡਰਾਈਵਰ 5:30 ਵਜੇ ਤੁਹਾਨੂੰ ਲੈਣ ਆਵੇਗਾ। ਠੀਕ 2 ਘੰਟਿਆਂ ਬਾਅਦ ਮੈਨੂੰ ਆਸ਼ਰਮ ਤੋਂ ਲੈ ਲੈਣਾ ਅਤੇ ਅਸੀਂ ਘਾਟ 'ਤੇ 1 ਘੰਟਾ ਘੁੰਮਾਂਗੇ। ਫਿਰ ਅਸੀਂ ਸ਼ਾਮ ਦੀ ਆਰਤੀ ਵੇਖਾਂਗੇ। ਉਹਨੇ ਆਪਣੇ ਇਕੱਲੇ ਰਹਿ ਜਾਣ 'ਤੇ ਕੋਈ ਇਤਰਾਜ਼ ਨਾ ਕੀਤਾ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।